ਪੁਲਿਸ ਟੀਮ ਦੇ ਨਾਲ ਮੌਕੇ ਤੇ ਪਹੁੰਚੇ ਤੇ ਇਲਾਕੇ ਨੂੰ ਘੇਰਾ ਪਾ ਕੇ ਸਬੂਤ ਇਕੱਠੇ ਕਰਨ ਦੀ ਸ਼ੁਰੂਆਤ ਜਿਹੜੀ ਹੈ ਉਹ ਕਰ ਦਿੱਤੀ ਗਈ ਹੈ ਤੇ ਉੱਥੇ ਹੀ ਡੀਐਸਪੀ ਸੰਜੀਵ ਕੁਮਾਰ ਦੇ ਅਨੁਸਾਰ ਮੌਕੇ ਤੋਂ ਕੁਝ ਮਹੱਤਵਪੂਰਨ ਸੁਰਾਗ ਜਿਹੜੇ ਨੇ ਉਹ ਮਿਲੇ ਨੇ, ਜਿਸ ਦੀ ਗੰਭੀਰਤਾ ਨੂੰ ਦੇਖਦੇ ਹੋਏ ਫੌਜ ਨੂੰ ਵੀ ਜਿਹੜਾ ਹੈ ਸੂਚਿਤ ਕੀਤਾ ਗਿਆ ਹੈ ਤੇ ਫੌਜ ਦੀ ਇੱਕ ਟੀਮ ਜਲਦੀ ਹੀ ਮੌਕੇ ਤੇ ਪਹੁੰਚ ਗਈ ਤੇ ਮੋਰਟਾਰ ਦੀ ਤਕਨੀਕੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਤੇ ਦੱਸ ਦਈਏ, ਜਾਂਚ ਦੌਰਾਨ ਫੌਜ ਦੇ ਅਧਿਕਾਰੀਆਂ ਨੇ ਪਾਇਆ ਹੈ ਕਿ ਉਕਤ ਮੋਰਟਾਰ ਅਜੇ ਤੱਕ ਫਟਿਆ ਨਹੀਂ ਹੈ ਤੇ ਇਹ ਇੱਕ ਪਤਲੀ ਟਾਹਣੀ ਤੇ ਫਸਿਆ ਹੋਇਆ ਹੈ। ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਫੌਜ ਦੇ ਅਧਿਕਾਰੀਆਂ ਨੇ ਖੇਤਰ ਨੂੰ ਸੀਲ ਕਰ ਦਿੱਤਾ ਹੈ ਤੇ ਮੋਰਟਾਰ ਨੂੰ ਸੁਰੱਖਿਅਤ ਢੰਗ ਦੇ ਨਾਲ ਡਿਫਿਊਜ਼ ਕਰਨ ਦੇ ਲਈ ਬੰਬ ਡਿਸਪੋਜ਼ਲ ਸਕੁਐਡ ਨੂੰ ਜਿਹੜਾ ਹੈ ਉਹ ਬੁਲਾਇਆ ਗਿਆ ਹੈ। ਤੇ ਦੱਸ ਦਈਏ, ਪੁਲਿਸ ਅਤੇ ਫੌਜ ਹੁਣ ਇਹ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਇਹ ਕਿੱਥੋਂ ਆਇਆ ਤੇ ਇਸ ਦਾ ਉਦੇਸ਼ ਕੀ ਹੈ ਅਤੇ ਇਸ ਵਿੱਚ ਕਿਸੇ ਵੀ ਦੇਸ਼ ਵਿਰੋਧੀ ਗਤੀਵਿਧੀ ਦੇ ਨਾਲ ਜੇ ਸੰਬੰਧਿਤ ਹੈ, ਇਸ ਦੇ ਕੋਈ ਸੰਕੇਤ ਜਿਹੜਾ ਹੈ ਉਹ ਹਜੇ ਨਹੀਂ ਮਿਲਿਆ। ਤੇ ਘਟਨਾ ਸਥਾਨ ਦੀ ਬਣਤਰ ਅਤੇ ਮੋਰਟਾਰ ਡਿੱਗਣ ਦੇ ਤਰੀਕੇ ਨੂੰ ਦੇਖਦੇ ਹੋਏ ਇਹ ਸਵਾਲ ਜਿਹੜਾ ਉਠਾਇਆ ਜਾ ਰਿਹਾ ਹੈ ਕਿ ਇਹ ਸਿਰਫ ਇੱਕ ਹਾਦਸਾ ਹੈ ਜਾਂ ਫਿਰ ਕਿਸੇ ਦੀ ਸੋਚੀ ਸਮਝੀ ਸਾਜ਼ਿਸ਼ ਹੈ। ਦੱਸ ਦਈਏ, ਇਸ ਸੰਦਰਭ ਵਿੱਚ ਹਾਲ ਹੀ ਵਿੱਚ ਹਰਿਆਣਾ ਵਿੱਚ ਫੜੇ ਗਏ ਪਾਕਿਸਤਾਨੀ ਜਾਸੂਸ ਦਾ ਵੀ ਜ਼ਿਕਰ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ ਤੇ ਇਸ ਸਮੇਂ ਸੁਰੱਖਿਆ ਏਜੰਸੀਆਂ ਹਰ ਪਹਿਲੂ ਦੀ ਬਾਰੀਕੀ ਦੇ ਨਾਲ ਜਾਂਚ ਵੀ ਕਰ ਰਹੀਆਂ ਨੇ।
आज सुबह थाने में सूचना मिली थी कि यहाँ पे सनौर गांव में एक मोर्टार शेल के जैसा कुछ संदिग्ध अवस्था में है, तो इस पर हमारी पुलिस की टीम मौका पर आई थी और मौका को सिक्योर किया है और उसी दौरान उच्च अधिकारियों को भी सूचित किया गया तथा आर्मी और एयरफोर्स को भी सूचित किया है। जैसे उनकी टीमें आएंगी, उस हिसाब से वो अपने हिसाब से कार्रवाई करेंगे, तो उनके हैंड ओवर किया जाएगा। फोर्स वाले आए हैं।
हाँ जी।
ये इसको चेक कर रहे हैं, तो ये अपना बॉम्ब डिस्पोजल स्क्वाड बुला रहे हैं, तो उसके बाद।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਦੱਸ ਦਈਏ, ਅੱਜ ਸਵੇਰੇ ਇੰਦੌਰਾ ਸਬ ਡਿਵੀਜ਼ਨ ਦੇ ਪਿੰਡ ਪੰਚਾਇਤ ਸਨੌਰ ਵਿੱਚ ਸਥਾਨਕ ਨਿਵਾਸੀਆਂ ਨੂੰ ਇੱਕ ਅਣਜਾਣ ਜ਼ਿੰਦਾ ਮੋਰਟਾਰ ਮਿਲਿਆ ਹੈ ਤੇ ਸੂਚਨਾ ਮਿਲਦੇ ਹੀ ਡੀਐਸਪੀ ਸੰਜੀਵ ਕੁਮਾਰ ਪੁਲਿਸ ਟੀਮ ਦੇ ਨਾਲ ਮੌਕੇ ਤੇ ਪਹੁੰਚੇ ਤੇ ਇਲਾਕੇ ਨੂੰ ਘੇਰਾ ਪਾ ਕੇ ਸਬੂਤ ਇਕੱਠੇ ਕਰਨ ਦੀ ਸ਼ੁਰੂਆਤ ਜਿਹੜੀ ਹੈ ਉਹ ਕਰ ਦਿੱਤੀ ਗਈ ਹੈ ਤੇ ਉੱਥੇ ਹੀ ਡੀਐਸਪੀ ਸੰਜੀਵ ਕੁਮਾਰ ਦੇ ਅਨੁਸਾਰ ਮੌਕੇ ਤੋਂ ਕੁਝ ਮਹੱਤਵਪੂਰਨ ਸੁਰਾਗ ਜਿਹੜੇ ਨੇ ਉਹ ਮਿਲੇ ਨੇ, ਜਿਸ ਦੀ ਗੰਭੀਰਤਾ ਨੂੰ ਦੇਖਦੇ ਹੋਏ ਫੌਜ ਨੂੰ ਵੀ ਜਿਹੜਾ ਹੈ ਸੂਚਿਤ ਕੀਤਾ ਗਿਆ ਹੈ ਤੇ ਫੌਜ ਦੀ ਇੱਕ ਟੀਮ ਜਲਦੀ ਹੀ ਮੌਕੇ ਤੇ ਪਹੁੰਚ ਗਈ ਤੇ ਮੋਰਟਾਰ ਦੀ ਤਕਨੀਕੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਤੇ ਦੱਸ ਦਈਏ, ਜਾਂਚ ਦੌਰਾਨ ਫੌਜ ਦੇ ਅਧਿਕਾਰੀਆਂ ਨੇ ਪਾਇਆ ਹੈ ਕਿ ਉਕਤ ਮੋਰਟਾਰ ਅਜੇ ਤੱਕ ਫਟਿਆ ਨਹੀਂ ਹੈ ਤੇ ਇਹ ਇੱਕ ਪਤਲੀ ਟਾਹਣੀ ਤੇ ਫਸਿਆ ਹੋਇਆ ਹੈ। ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਫੌਜ ਦੇ ਅਧਿਕਾਰੀਆਂ ਨੇ ਖੇਤਰ ਨੂੰ ਸੀਲ ਕਰ ਦਿੱਤਾ ਹੈ ਤੇ ਮੋਰਟਾਰ ਨੂੰ ਸੁਰੱਖਿਅਤ ਢੰਗ ਦੇ ਨਾਲ ਡਿਫਿਊਜ਼ ਕਰਨ ਦੇ ਲਈ ਬੰਬ ਡਿਸਪੋਜ਼ਲ ਸਕੁਐਡ ਨੂੰ ਜਿਹੜਾ ਹੈ ਉਹ ਬੁਲਾਇਆ ਗਿਆ ਹੈ। ਤੇ ਦੱਸ ਦਈਏ, ਪੁਲਿਸ ਅਤੇ ਫੌਜ ਹੁਣ ਇਹ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਇਹ ਕਿੱਥੋਂ ਆਇਆ ਤੇ ਇਸ ਦਾ ਉਦੇਸ਼ ਕੀ ਹੈ ਅਤੇ ਇਸ ਵਿੱਚ ਕਿਸੇ ਵੀ ਦੇਸ਼ ਵਿਰੋਧੀ ਗਤੀਵਿਧੀ ਦੇ ਨਾਲ ਜੇ ਸੰਬੰਧਿਤ ਹੈ, ਇਸ ਦੇ ਕੋਈ ਸੰਕੇਤ ਜਿਹੜਾ ਹੈ ਉਹ ਹਜੇ ਨਹੀਂ ਮਿਲਿਆ। ਤੇ ਘਟਨਾ ਸਥਾਨ ਦੀ ਬਣਤਰ ਅਤੇ ਮੋਰਟਾਰ ਡਿੱਗਣ ਦੇ ਤਰੀਕੇ ਨੂੰ ਦੇਖਦੇ ਹੋਏ ਇਹ ਸਵਾਲ ਜਿਹੜਾ ਉਠਾਇਆ ਜਾ ਰਿਹਾ ਹੈ ਕਿ ਇਹ ਸਿਰਫ ਇੱਕ ਹਾਦਸਾ ਹੈ ਜਾਂ ਫਿਰ ਕਿਸੇ ਦੀ ਸੋਚੀ ਸਮਝੀ ਸਾਜ਼ਿਸ਼ ਹੈ। ਦੱਸ ਦਈਏ, ਇਸ ਸੰਦਰਭ ਵਿੱਚ ਹਾਲ ਹੀ ਵਿੱਚ ਹਰਿਆਣਾ ਵਿੱਚ ਫੜੇ ਗਏ ਪਾਕਿਸਤਾਨੀ ਜਾਸੂਸ ਦਾ ਵੀ ਜ਼ਿਕਰ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ ਤੇ ਇਸ ਸਮੇਂ ਸੁਰੱਖਿਆ ਏਜੰਸੀਆਂ ਹਰ ਪਹਿਲੂ ਦੀ ਬਾਰੀਕੀ ਦੇ ਨਾਲ ਜਾਂਚ ਵੀ ਕਰ ਰਹੀਆਂ ਨੇ।
आज सुबह थाने में सूचना मिली थी कि यहाँ पे सनौर गांव में एक मोर्टार शेल के जैसा कुछ संदिग्ध अवस्था में है, तो इस पर हमारी पुलिस की टीम मौका पर आई थी और मौका को सिक्योर किया है और उसी दौरान उच्च अधिकारियों को भी सूचित किया गया तथा आर्मी और एयरफोर्स को भी सूचित किया है। जैसे उनकी टीमें आएंगी, उस हिसाब से वो अपने हिसाब से कार्रवाई करेंगे, तो उनके हैंड ओवर किया जाएगा। फोर्स वाले आए हैं।
हाँ जी।
ये इसको चेक कर रहे हैं, तो ये अपना बॉम्ब डिस्पोजल स्क्वाड बुला रहे हैं, तो उसके बाद।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਦੱਸ ਦਈਏ, ਅੱਜ ਸਵੇਰੇ ਇੰਦੌਰਾ ਸਬ ਡਿਵੀਜ਼ਨ ਦੇ ਪਿੰਡ ਪੰਚਾਇਤ ਸਨੌਰ ਵਿੱਚ ਸਥਾਨਕ ਨਿਵਾਸੀਆਂ ਨੂੰ ਇੱਕ ਅਣਜਾਣ ਜ਼ਿੰਦਾ ਮੋਰਟਾਰ ਮਿਲਿਆ ਹੈ ਤੇ ਸੂਚਨਾ ਮਿਲਦੇ ਹੀ ਡੀਐਸਪੀ ਸੰਜੀਵ ਕੁਮਾਰ ਪੁਲਿਸ ਟੀਮ ਦੇ ਨਾਲ ਮੌਕੇ ਤੇ ਪਹੁੰਚੇ ਤੇ ਇਲਾਕੇ ਨੂੰ ਘੇਰਾ ਪਾ ਕੇ ਸਬੂਤ ਇਕੱਠੇ ਕਰਨ ਦੀ ਸ਼ੁਰੂਆਤ ਜਿਹੜੀ ਹੈ ਉਹ ਕਰ ਦਿੱਤੀ ਗਈ ਹੈ ਤੇ ਉੱਥੇ ਹੀ ਡੀਐਸਪੀ ਸੰਜੀਵ ਕੁਮਾਰ ਦੇ ਅਨੁਸਾਰ ਮੌਕੇ ਤੋਂ ਕੁਝ ਮਹੱਤਵਪੂਰਨ ਸੁਰਾਗ ਜਿਹੜੇ ਨੇ ਉਹ ਮਿਲੇ ਨੇ, ਜਿਸ ਦੀ ਗੰਭੀਰਤਾ ਨੂੰ ਦੇਖਦੇ ਹੋਏ ਫੌਜ ਨੂੰ ਵੀ ਜਿਹੜਾ ਹੈ ਸੂਚਿਤ ਕੀਤਾ ਗਿਆ ਹੈ ਤੇ ਫੌਜ ਦੀ ਇੱਕ ਟੀਮ ਜਲਦੀ ਹੀ ਮੌਕੇ ਤੇ ਪਹੁੰਚ ਗਈ ਤੇ ਮੋਰਟਾਰ ਦੀ ਤਕਨੀਕੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਤੇ ਦੱਸ ਦਈਏ, ਜਾਂਚ ਦੌਰਾਨ ਫੌਜ ਦੇ ਅਧਿਕਾਰੀਆਂ ਨੇ ਪਾਇਆ ਹੈ ਕਿ ਉਕਤ ਮੋਰਟਾਰ ਅਜੇ ਤੱਕ ਫਟਿਆ ਨਹੀਂ ਹੈ ਤੇ ਇਹ ਇੱਕ ਪਤਲੀ ਟਾਹਣੀ ਤੇ ਫਸਿਆ ਹੋਇਆ ਹੈ। ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਫੌਜ ਦੇ ਅਧਿਕਾਰੀਆਂ ਨੇ ਖੇਤਰ ਨੂੰ ਸੀਲ ਕਰ ਦਿੱਤਾ ਹੈ ਤੇ ਮੋਰਟਾਰ ਨੂੰ ਸੁਰੱਖਿਅਤ ਢੰਗ ਦੇ ਨਾਲ ਡਿਫਿਊਜ਼ ਕਰਨ ਦੇ ਲਈ ਬੰਬ ਡਿਸਪੋਜ਼ਲ ਸਕੁਐਡ ਨੂੰ ਜਿਹੜਾ ਹੈ ਉਹ ਬੁਲਾਇਆ ਗਿਆ ਹੈ। ਤੇ ਦੱਸ ਦਈਏ, ਪੁਲਿਸ ਅਤੇ ਫੌਜ ਹੁਣ ਇਹ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਇਹ ਕਿੱਥੋਂ ਆਇਆ ਤੇ ਇਸ ਦਾ ਉਦੇਸ਼ ਕੀ ਹੈ ਤੇ ਇਸ ਵਿੱਚ ਕਿਸੇ ਵੀ ਦੇਸ਼ ਵਿਰੋਧੀ ਗਤੀਵਿਧੀ ਦੇ ਨਾਲ ਜੇ ਸੰਬੰਧਿਤ ਹੈ, ਇਸ ਦੇ ਕੋਈ ਸੰਕੇਤ ਜਿਹੜਾ ਹੈ ਉਹ ਹਜੇ ਨਹੀਂ ਮਿਲਿਆ ਤੇ ਘਟਨਾ ਸਥਾਨ ਦੀ ਬਣਤਰ ਅਤੇ ਮੋਰਟਾਰ ਡਿੱਗਣ ਦੇ ਤਰੀਕੇ ਨੂੰ ਦੇਖਦੇ ਹੋਏ ਇਹ ਸਵਾਲ ਜਿਹੜਾ ਉਠਾਇਆ ਜਾ ਰਿਹਾ ਹੈ ਕਿ ਇਹ ਸਿਰਫ ਇੱਕ ਹਾਦਸਾ ਹੈ ਜਾਂ ਫਿਰ ਕਿਸੇ ਦੀ ਸੋਚੀ ਸਮਝੀ ਸਾਜ਼ਿਸ਼ ਹੈ। ਦੱਸ ਦਈਏ, ਇਸ ਸੰਦਰਭ ਵਿੱਚ ਹਾਲ ਹੀ ਵਿੱਚ ਹਰਿਆਣਾ ਵਿੱਚ ਫੜੇ ਗਏ ਪਾਕਿਸਤਾਨੀ ਜਾਸੂਸ ਦਾ ਵੀ ਜ਼ਿਕਰ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ ਤੇ ਇਸ ਸਮੇਂ ਸੁਰੱਖਿਆ ਏਜੰਸੀਆਂ ਹਰ ਪਹਿਲੂ ਦੀ ਬਾਰੀਕੀ ਦੇ ਨਾਲ ਜਾਂਚ ਵੀ ਕਰ ਰਹੀਆਂ ਨੇ।
आज सुबह थाने में सूचना मिली थी कि यहाँ पे सनौर गांव में एक मोर्टार शेल के जैसा कुछ संदिग्ध अवस्था में है, तो इस पर हमारी पुलिस की टीम मौका पर आई थी और मौका को सिक्योर किया है और उसी दौरान उच्च अधिकारियों को भी सूचित किया गया तथा आर्मी और एयरफोर्स को भी सूचित किया है। जैसे उनकी टीमें आएंगी, उस हिसाब से वो अपने हिसाब से कार्रवाई करेंगे, तो उनके हैंड ओवर किया जाएगा। फोर्स वाले आए हैं।
हाँ जी।
ये इसको चेक कर रहे हैं, तो ये अपना बॉम्ब डिस्पोजल स्क्वाड बुला रहे हैं, तो उसके बाद।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਦੱਸ ਦਈਏ, ਅੱਜ ਸਵੇਰੇ ਇੰਦੌਰਾ ਸਬ ਡਿਵੀਜ਼ਨ ਦੇ ਪਿੰਡ ਪੰਚਾਇਤ ਸਨੌਰ ਵਿੱਚ ਸਥਾਨਕ ਨਿਵਾਸੀਆਂ ਨੂੰ ਇੱਕ ਅਣਜਾਣ ਜ਼ਿੰਦਾ ਮੋਰਟਾਰ ਮਿਲਿਆ ਹੈ ਤੇ ਸੂਚਨਾ ਮਿਲਦੇ ਹੀ ਡੀਐਸਪੀ ਸੰਜੀਵ ਕੁਮਾਰ ਪੁਲਿਸ ਟੀਮ ਦੇ ਨਾਲ ਮੌਕੇ ਤੇ ਪਹੁੰਚੇ ਤੇ ਇਲਾਕੇ ਨੂੰ ਘੇਰਾ ਪਾ ਕੇ ਸਬੂਤ ਇਕੱਠੇ ਕਰਨ ਦੀ ਸ਼ੁਰੂਆਤ ਜਿਹੜੀ ਹੈ ਉਹ ਕਰ ਦਿੱਤੀ ਗਈ ਹੈ ਤੇ ਉੱਥੇ ਹੀ ਡੀਐਸਪੀ ਸੰਜੀਵ ਕੁਮਾਰ ਦੇ ਅਨੁਸਾਰ ਮੌਕੇ ਤੋਂ ਕੁਝ ਮਹੱਤਵਪੂਰਨ ਸੁਰਾਗ ਜਿਹੜੇ ਨੇ ਉਹ ਮਿਲੇ ਨੇ, ਜਿਸ ਦੀ ਗੰਭੀਰਤਾ ਨੂੰ ਦੇਖਦੇ ਹੋਏ ਫੌਜ ਨੂੰ ਵੀ ਜਿਹੜਾ ਹੈ ਸੂਚਿਤ ਕੀਤਾ ਗਿਆ ਹੈ ਤੇ ਫੌਜ ਦੀ ਇੱਕ ਟੀਮ ਜਲਦੀ ਹੀ ਮੌਕੇ ਤੇ ਪਹੁੰਚ ਗਈ ਤੇ ਮੋਰਟਾਰ ਦੀ ਤਕਨੀਕੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਤੇ ਦੱਸ ਦਈਏ, ਜਾਂਚ ਦੌਰਾਨ ਫੌਜ ਦੇ ਅਧਿਕਾਰੀਆਂ ਨੇ ਪਾਇਆ ਹੈ ਕਿ ਉਕਤ ਮੋਰਟਾਰ ਅਜੇ ਤੱਕ ਫਟਿਆ ਨਹੀਂ ਹੈ ਤੇ ਇਹ ਇੱਕ ਪਤਲੀ ਟਾਹਣੀ ਤੇ ਫਸਿਆ ਹੋਇਆ ਹੈ। ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਫੌਜ ਦੇ ਅਧਿਕਾਰੀਆਂ ਨੇ ਖੇਤਰ ਨੂੰ ਸੀਲ ਕਰ ਦਿੱਤਾ ਹੈ ਤੇ ਮੋਰਟਾਰ ਨੂੰ ਸੁਰੱਖਿਅਤ ਢੰਗ ਦੇ ਨਾਲ ਡਿਫਿਊਜ਼ ਕਰਨ ਦੇ ਲਈ ਬੰਬ ਡਿਸਪੋਜ਼ਲ ਸਕੁਐਡ ਨੂੰ ਜਿਹੜਾ ਹੈ ਉਹ ਬੁਲਾਇਆ ਗਿਆ ਹੈ। ਤੇ ਦੱਸ ਦਈਏ, ਪੁਲਿਸ ਅਤੇ ਫੌਜ ਹੁਣ ਇਹ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਇਹ ਕਿੱਥੋਂ ਆਇਆ ਤੇ ਇਸ ਦਾ ਉਦੇਸ਼ ਕੀ ਹੈ ਅਤੇ ਇਸ ਵਿੱਚ ਕਿਸੇ ਵੀ ਦੇਸ਼ ਵਿਰੋਧੀ ਗਤੀਵਿਧੀ ਦੇ ਨਾਲ ਜੇ ਸੰਬੰਧਿਤ ਹੈ, ਇਸ ਦੇ ਕੋਈ ਸੰਕੇਤ ਜਿਹੜਾ ਹੈ ਉਹ ਹਜੇ ਨਹੀਂ ਮਿਲਿਆ। ਤੇ ਘਟਨਾ ਸਥਾਨ ਦੀ ਬਣਤਰ ਅਤੇ ਮੋਰਟਾਰ ਡਿੱਗਣ ਦੇ ਤਰੀਕੇ ਨੂੰ ਦੇਖਦੇ ਹੋਏ ਇਹ ਸਵਾਲ ਜਿਹੜਾ ਉਠਾਇਆ ਜਾ ਰਿਹਾ ਹੈ ਕਿ ਇਹ ਸਿਰਫ ਇੱਕ ਹਾਦਸਾ ਹੈ ਜਾਂ ਫਿਰ ਕਿਸੇ ਦੀ ਸੋਚੀ ਸਮਝੀ ਸਾਜ਼ਿਸ਼ ਹੈ। ਦੱਸ ਦਈਏ, ਇਸ ਸੰਦਰਭ ਵਿੱਚ ਹਾਲ ਹੀ ਵਿੱਚ ਹਰਿਆਣਾ ਵਿੱਚ ਫੜੇ ਗਏ ਪਾਕਿਸਤਾਨੀ ਜਾਸੂਸ ਦਾ ਵੀ ਜ਼ਿਕਰ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ ਤੇ ਇਸ ਸਮੇਂ ਸੁਰੱਖਿਆ ਏਜੰਸੀਆਂ ਹਰ ਪਹਿਲੂ ਦੀ ਬਾਰੀਕੀ ਦੇ ਨਾਲ ਜਾਂਚ ਵੀ ਕਰ ਰਹੀਆਂ ਨੇ।
आज सुबह थाने में सूचना मिली थी कि यहाँ पे सनौर गांव में एक मोर्टार शेल के जैसा कुछ संदिग्ध अवस्था में है, तो इस पर हमारी पुलिस की टीम मौका पर आई थी और मौका को सिक्योर किया है और उसी दौरान उच्च अधिकारियों को भी सूचित किया गया तथा आर्मी और एयरफोर्स को भी सूचित किया है। जैसे उनकी टीमें आएंगी, उस हिसाब से वो अपने हिसाब से कार्रवाई करेंगे, तो उनके हैंड ओवर किया जाएगा। फोर्स वाले आए हैं।
हाँ जी।
ये इसको चेक कर रहे हैं, तो ये अपना बॉम्ब डिस्पोजल स्क्वाड बुला रहे हैं, तो उसके बाद।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਦੱਸ ਦਈਏ, ਅੱਜ ਸਵੇਰੇ ਇੰਦੌਰਾ ਸਬ ਡਿਵੀਜ਼ਨ ਦੇ ਪਿੰਡ ਪੰਚਾਇਤ ਸਨੌਰ ਵਿੱਚ ਸਥਾਨਕ ਨਿਵਾਸੀਆਂ ਨੂੰ ਇੱਕ ਅਣਜਾਣ ਜ਼ਿੰਦਾ ਮੋਰਟਾਰ ਮਿਲਿਆ ਹੈ ਤੇ ਸੂਚਨਾ ਮਿਲਦੇ ਹੀ ਡੀਐਸਪੀ ਸੰਜੀਵ ਕੁਮਾਰ ਪੁਲਿਸ ਟੀਮ ਦੇ ਨਾਲ ਮੌਕੇ ਤੇ ਪਹੁੰਚੇ ਤੇ ਇਲਾਕੇ ਨੂੰ ਘੇਰਾ ਪਾ ਕੇ ਸਬੂਤ ਇਕੱਠੇ ਕਰਨ ਦੀ ਸ਼ੁਰੂਆਤ ਜਿਹੜੀ ਹੈ ਉਹ ਕਰ ਦਿੱਤੀ ਗਈ ਹੈ। ਤੇ ਉੱਥੇ ਹੀ ਡੀਐਸਪੀ ਸੰਜੀਵ ਕੁਮਾਰ ਦੇ ਅਨੁਸਾਰ ਮੌਕੇ ਤੋਂ ਕੁਝ ਮਹੱਤਵਪੂਰਨ ਸੁਰਾਗ ਜਿਹੜੇ ਨੇ ਉਹ ਮਿਲੇ ਨੇ, ਜਿਸ ਦੀ ਗੰਭੀਰਤਾ ਨੂੰ ਦੇਖਦੇ ਹੋਏ ਫੌਜ ਨੂੰ ਵੀ ਜਿਹੜਾ ਹੈ ਸੂਚਿਤ ਕੀਤਾ ਗਿਆ ਹੈ ਤੇ ਫੌਜ ਦੀ ਇੱਕ ਟੀਮ ਜਲਦੀ ਹੀ ਮੌਕੇ ਤੇ ਪਹੁੰਚ ਗਈ ਤੇ ਮੋਰਟਾਰ ਦੀ ਤਕਨੀਕੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਤੇ ਦੱਸ ਦਈਏ, ਜਾਂਚ ਦੌਰਾਨ ਫੌਜ ਦੇ ਅਧਿਕਾਰੀਆਂ ਨੇ ਪਾਇਆ ਹੈ ਕਿ ਉਕਤ ਮੋਰਟਾਰ ਅਜੇ ਤੱਕ ਫਟਿਆ ਨਹੀਂ ਹੈ ਤੇ ਇਹ ਇੱਕ ਪਤਲੀ ਟਾਹਣੀ ਤੇ ਫਸਿਆ ਹੋਇਆ ਹੈ। ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਫੌਜ ਦੇ ਅਧਿਕਾਰੀਆਂ ਨੇ ਖੇਤਰ ਨੂੰ ਸੀਲ ਕਰ ਦਿੱਤਾ ਹੈ ਤੇ ਮੋਰਟਾਰ ਨੂੰ ਸੁਰੱਖਿਅਤ ਢੰਗ ਦੇ ਨਾਲ ਡਿਫਿਊਜ਼ ਕਰਨ ਦੇ ਲਈ ਬੰਬ ਡਿਸਪੋਜ਼ਲ ਸਕੁਐਡ ਨੂੰ ਜਿਹੜਾ ਹੈ ਉਹ ਬੁਲਾਇਆ ਗਿਆ ਹੈ। ਤੇ ਦੱਸ ਦਈਏ, ਪੁਲਿਸ ਅਤੇ ਫੌਜ ਹੁਣ ਇਹ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਇਹ ਕਿੱਥੋਂ ਆਇਆ ਤੇ ਇਸ ਦਾ ਉਦੇਸ਼ ਕੀ ਹੈ ਅਤੇ ਇਸ ਵਿੱਚ ਕਿਸੇ ਵੀ ਦੇਸ਼ ਵਿਰੋਧੀ ਗਤੀਵਿਧੀ ਦੇ ਨਾਲ ਜੇ ਸੰਬੰਧਿਤ ਹੈ, ਇਸ ਦੇ ਕੋਈ ਸੰਕੇਤ ਜਿਹੜਾ ਹੈ ਉਹ ਹਜੇ ਨਹੀਂ ਮਿਲਿਆ। ਤੇ ਘਟਨਾ ਸਥਾਨ ਦੀ ਬਣਤਰ ਅਤੇ ਮੋਰਟਾਰ ਡਿੱਗਣ ਦੇ ਤਰੀਕੇ ਨੂੰ ਦੇਖਦੇ ਹੋਏ ਇਹ ਸਵਾਲ ਜਿਹੜਾ ਉਠਾਇਆ ਜਾ ਰਿਹਾ ਹੈ ਕਿ ਇਹ ਸਿਰਫ ਇੱਕ ਹਾਦਸਾ ਹੈ ਜਾਂ ਫਿਰ ਕਿਸੇ ਦੀ ਸੋਚੀ ਸਮਝੀ ਸਾਜ਼ਿਸ਼ ਹੈ। ਦੱਸ ਦਈਏ, ਇਸ ਸੰਦਰਭ ਵਿੱਚ ਹਾਲ ਹੀ ਵਿੱਚ ਹਰਿਆਣਾ ਵਿੱਚ ਫੜੇ ਗਏ ਪਾਕਿਸਤਾਨੀ ਜਾਸੂਸ ਦਾ ਵੀ ਜ਼ਿਕਰ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ ਤੇ ਇਸ ਸਮੇਂ ਸੁਰੱਖਿਆ ਏਜੰਸੀਆਂ ਹਰ ਪਹਿਲੂ ਦੀ ਬਾਰੀਕੀ ਦੇ ਨਾਲ ਜਾਂਚ ਵੀ ਕਰ ਰਹੀਆਂ ਨੇ।
आज सुबह थाने में सूचना मिली थी कि यहाँ पे सनौर गांव में एक मोर्टार शेल के जैसा कुछ संदिग्ध अवस्था में है, तो इस पर हमारी पुलिस की टीम मौका पर आई थी और मौका को सिक्योर किया है और उसी दौरान उच्च अधिकारियों को भी सूचित किया गया तथा आर्मी और एयरफोर्स को भी सूचित किया है। जैसे उनकी टीमें आएंगी, उस हिसाब से वो अपने हिसाब से कार्रवाई करेंगे, तो उनके हैंड ओवर किया जाएगा। फोर्स वाले आए हैं।
हाँ जी।
ये इसको चेक कर रहे हैं, तो ये अपना बॉम्ब डिस्पोजल स्क्वाड बुला रहे हैं, तो उसके बाद।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਦੱਸ ਦਈਏ, ਅੱਜ ਸਵੇਰੇ ਇੰਦੌਰਾ ਸਬ ਡਿਵੀਜ਼ਨ ਦੇ ਪਿੰਡ ਪੰਚਾਇਤ ਸਨੌਰ ਵਿੱਚ ਸਥਾਨਕ ਨਿਵਾਸੀਆਂ ਨੂੰ ਇੱਕ ਅਣਜਾਣ ਜ਼ਿੰਦਾ ਮੋਰਟਾਰ ਮਿਲਿਆ ਹੈ ਤੇ ਸੂਚਨਾ ਮਿਲਦੇ ਹੀ ਡੀਐਸਪੀ ਸੰਜੀਵ ਕੁਮਾਰ ਪੁਲਿਸ ਟੀਮ ਦੇ ਨਾਲ ਮੌਕੇ ਤੇ ਪਹੁੰਚੇ ਤੇ ਇਲਾਕੇ ਨੂੰ ਘੇਰਾ ਪਾ ਕੇ ਸਬੂਤ ਇਕੱਠੇ ਕਰਨ ਦੀ ਸ਼ੁਰੂਆਤ ਜਿਹੜੀ ਹੈ ਉਹ ਕਰ ਦਿੱਤੀ ਗਈ ਹੈ। ਤੇ ਉੱਥੇ ਹੀ ਡੀਐਸਪੀ ਸੰਜੀਵ ਕੁਮਾਰ ਦੇ ਅਨੁਸਾਰ ਮੌਕੇ ਤੋਂ ਕੁਝ ਮਹੱਤਵਪੂਰਨ ਸੁਰਾਗ ਜਿਹੜੇ ਨੇ ਉਹ ਮਿਲੇ ਨੇ, ਜਿਸ ਦੀ ਗੰਭੀਰਤਾ ਨੂੰ ਦੇਖਦੇ ਹੋਏ ਫੌਜ ਨੂੰ ਵੀ ਜਿਹੜਾ ਹੈ ਸੂਚਿਤ ਕੀਤਾ ਗਿਆ ਹੈ ਤੇ ਫੌਜ ਦੀ ਇੱਕ ਟੀਮ ਜਲਦੀ ਹੀ ਮੌਕੇ ਤੇ ਪਹੁੰਚ ਗਈ ਤੇ ਮੋਰਟਾਰ ਦੀ ਤਕਨੀਕੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਤੇ ਦੱਸ ਦਈਏ, ਜਾਂਚ ਦੌਰਾਨ ਫੌਜ ਦੇ ਅਧਿਕਾਰੀਆਂ ਨੇ ਪਾਇਆ ਹੈ ਕਿ ਉਕਤ ਮੋਰਟਾਰ ਅਜੇ ਤੱਕ ਫਟਿਆ ਨਹੀਂ ਹੈ ਤੇ ਇਹ ਇੱਕ ਪਤਲੀ ਟਾਹਣੀ ਤੇ ਫਸਿਆ ਹੋਇਆ ਹੈ। ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਫੌਜ ਦੇ ਅਧਿਕਾਰੀਆਂ ਨੇ ਖੇਤਰ ਨੂੰ ਸੀਲ ਕਰ ਦਿੱਤਾ ਹੈ ਤੇ ਮੋਰਟਾਰ ਨੂੰ ਸੁਰੱਖਿਅਤ ਢੰਗ ਦੇ ਨਾਲ ਡਿਫਿਊਜ਼ ਕਰਨ ਦੇ ਲਈ ਬੰਬ ਡਿਸਪੋਜ਼ਲ ਸਕੁਐਡ ਨੂੰ ਜਿਹੜਾ ਹੈ ਉਹ ਬੁਲਾਇਆ ਗਿਆ ਹੈ। ਤੇ ਦੱਸ ਦਈਏ, ਪੁਲਿਸ ਅਤੇ ਫੌਜ ਹੁਣ ਇਹ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਇਹ ਕਿੱਥੋਂ ਆਇਆ ਤੇ ਇਸ ਦਾ ਉਦੇਸ਼ ਕੀ ਹੈ ਤੇ ਇਸ ਵਿੱਚ ਕਿਸੇ ਵੀ ਦੇਸ਼ ਵਿਰੋਧੀ ਗਤੀਵਿਧੀ ਦੇ ਨਾਲ ਜੇ ਸੰਬੰਧਿਤ ਹੈ, ਇਸ ਦੇ ਕੋਈ ਸੰਕੇਤ ਜਿਹੜਾ ਹੈ ਉਹ ਹਜੇ ਨਹੀਂ ਮਿਲਿਆ। ਤੇ ਘਟਨਾ ਸਥਾਨ ਦੀ ਬਣਤਰ ਅਤੇ ਮੋਰਟਾਰ ਡਿੱਗਣ ਦੇ ਤਰੀਕੇ ਨੂੰ ਦੇਖਦੇ ਹੋਏ ਇਹ ਸਵਾਲ ਜਿਹੜਾ ਉਠਾਇਆ ਜਾ ਰਿਹਾ ਹੈ ਕਿ ਇਹ ਸਿਰਫ ਇੱਕ ਹਾਦਸਾ ਹੈ ਜਾਂ ਫਿਰ ਕਿਸੇ ਦੀ ਸੋਚੀ ਸਮਝੀ ਸਾਜ਼ਿਸ਼ ਹੈ। ਦੱਸ ਦਈਏ, ਇਸ ਸੰਦਰਭ ਵਿੱਚ ਹਾਲ ਹੀ ਵਿੱਚ ਹਰਿਆਣਾ ਵਿੱਚ ਫੜੇ ਗਏ ਪਾਕਿਸਤਾਨੀ ਜਾਸੂਸ ਦਾ ਵੀ ਜ਼ਿਕਰ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ ਤੇ ਇਸ ਸਮੇਂ ਸੁਰੱਖਿਆ ਏਜੰਸੀਆਂ ਹਰ ਪਹਿਲੂ ਦੀ ਬਾਰੀਕੀ ਦੇ ਨਾਲ ਜਾਂਚ ਵੀ ਕਰ ਰਹੀਆਂ ਨੇ।
आज सुबह थाने में सूचना मिली थी कि यहाँ पे सनौर गांव में एक मोर्टार शेल के जैसा कुछ संदिग्ध अवस्था में है, तो इस पर हमारी पुलिस की टीम मौका पर आई थी और मौका को सिक्योर किया है और उसी दौरान उच्च अधिकारियों को भी सूचित किया गया तथा आर्मी और एयरफोर्स को भी सूचित किया है। जैसे उनकी टीमें आएंगी, उस हिसाब से वो अपने हिसाब से कार्रवाई करेंगे, तो उनके हैंड ओवर किया जाएगा। फोर्स वाले आए हैं।
हाँ जी।
ये इसको चेक कर रहे हैं, तो ये अपना बॉम्ब डिस्पोजल स्क्वाड बुला रहे हैं, तो उसके बाद।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਦੱਸ ਦਈਏ, ਅੱਜ ਸਵੇਰੇ ਇੰਦੌਰਾ ਸਬ ਡਿਵੀਜ਼ਨ ਦੇ ਪਿੰਡ ਪੰਚਾਇਤ ਸਨੌਰ ਵਿੱਚ ਸਥਾਨਕ ਨਿਵਾਸੀਆਂ ਨੂੰ ਇੱਕ ਅਣਜਾਣ ਜ਼ਿੰਦਾ ਮੋਰਟਾਰ ਮਿਲਿਆ ਹੈ ਤੇ ਸੂਚਨਾ ਮਿਲਦੇ ਹੀ ਡੀਐਸਪੀ ਸੰਜੀਵ ਕੁਮਾਰ ਪੁਲਿਸ ਟੀਮ ਦੇ ਨਾਲ ਮੌਕੇ ਤੇ ਪਹੁੰਚੇ ਤੇ ਇਲਾਕੇ ਨੂੰ ਘੇਰਾ ਪਾ ਕੇ ਸਬੂਤ ਇਕੱਠੇ ਕਰਨ ਦੀ ਸ਼ੁਰੂਆਤ ਜਿਹੜੀ ਹੈ ਉਹ ਕਰ ਦਿੱਤੀ ਗਈ ਹੈ। ਤੇ ਉੱਥੇ ਹੀ ਡੀਐਸਪੀ ਸੰਜੀਵ ਕੁਮਾਰ ਦੇ ਅਨੁਸਾਰ ਮੌਕੇ ਤੋਂ ਕੁਝ ਮਹੱਤਵਪੂਰਨ ਸੁਰਾਗ ਜਿਹੜੇ ਨੇ ਉਹ ਮਿਲੇ ਨੇ, ਜਿਸ ਦੀ ਗੰਭੀਰਤਾ ਨੂੰ ਦੇਖਦੇ ਹੋਏ ਫੌਜ ਨੂੰ ਵੀ ਜਿਹੜਾ ਹੈ ਸੂਚਿਤ ਕੀਤਾ ਗਿਆ ਹੈ ਤੇ ਫੌਜ ਦੀ ਇੱਕ ਟੀਮ ਜਲਦੀ ਹੀ ਮੌਕੇ ਤੇ ਪਹੁੰਚ ਗਈ ਤੇ ਮੋਰਟਾਰ ਦੀ ਤਕਨੀਕੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਤੇ ਦੱਸ ਦਈਏ, ਜਾਂਚ ਦੌਰਾਨ ਫੌਜ ਦੇ ਅਧਿਕਾਰੀਆਂ ਨੇ ਪਾਇਆ ਹੈ ਕਿ ਉਕਤ ਮੋਰਟਾਰ ਅਜੇ ਤੱਕ ਫਟਿਆ ਨਹੀਂ ਹੈ ਤੇ ਇਹ ਇੱਕ ਪਤਲੀ ਟਾਹਣੀ ਤੇ ਫਸਿਆ ਹੋਇਆ ਹੈ। ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਫੌਜ ਦੇ ਅਧਿਕਾਰੀਆਂ ਨੇ ਖੇਤਰ ਨੂੰ ਸੀਲ ਕਰ ਦਿੱਤਾ ਹੈ ਤੇ ਮੋਰਟਾਰ ਨੂੰ ਸੁਰੱਖਿਅਤ ਢੰਗ ਦੇ ਨਾਲ ਡਿਫਿਊਜ਼ ਕਰਨ ਦੇ ਲਈ ਬੰਬ ਡਿਸਪੋਜ਼ਲ ਸਕੁਐਡ ਨੂੰ ਜਿਹੜਾ ਹੈ ਉਹ ਬੁਲਾਇਆ ਗਿਆ ਹੈ। ਤੇ ਦੱਸ ਦਈਏ, ਪੁਲਿਸ ਅਤੇ ਫੌਜ ਹੁਣ ਇਹ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਇਹ ਕਿੱਥੋਂ ਆਇਆ ਤੇ ਇਸ ਦਾ ਉਦੇਸ਼ ਕੀ ਹੈ ਤੇ ਇਸ ਵਿੱਚ ਕਿਸੇ ਵੀ ਦੇਸ਼ ਵਿਰੋਧੀ ਗਤੀਵਿਧੀ ਦੇ ਨਾਲ ਜੇ ਸੰਬੰਧਿਤ ਹੈ, ਇਸ ਦੇ ਕੋਈ ਸੰਕੇਤ ਜਿਹੜਾ ਹੈ ਉਹ ਹਜੇ ਨਹੀਂ ਮਿਲਿਆ ਤੇ ਘਟਨਾ ਸਥਾਨ ਦੀ ਬਣਤਰ ਅਤੇ ਮੋਰਟਾਰ ਡਿੱਗਣ ਦੇ ਤਰੀਕੇ ਨੂੰ ਦੇਖਦੇ ਹੋਏ ਇਹ ਸਵਾਲ ਜਿਹੜਾ ਉਠਾਇਆ ਜਾ ਰਿਹਾ ਹੈ ਕਿ ਇਹ ਸਿਰਫ ਇੱਕ ਹਾਦਸਾ ਹੈ ਜਾਂ ਫਿਰ ਕਿਸੇ ਦੀ ਸੋਚੀ ਸਮਝੀ ਸਾਜ਼ਿਸ਼ ਹੈ। ਦੱਸ ਦਈਏ, ਇਸ ਸੰਦਰਭ ਵਿੱਚ ਹਾਲ ਹੀ ਵਿੱਚ ਹਰਿਆਣਾ ਵਿੱਚ ਫੜੇ ਗਏ ਪਾਕਿਸਤਾਨੀ ਜਾਸੂਸ ਦਾ ਵੀ ਜ਼ਿਕਰ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ ਤੇ ਇਸ ਸਮੇਂ ਸੁਰੱਖਿਆ ਏਜੰਸੀਆਂ ਹਰ ਪਹਿਲੂ ਦੀ ਬਾਰੀਕੀ ਦੇ ਨਾਲ ਜਾਂਚ ਵੀ ਕਰ ਰਹੀਆਂ।
आज सुबह थाने में सूचना मिली थी कि यहाँ पे सनौर गांव में एक मोर्टार शेल के जैसा कुछ संदिग्ध अवस्था में है, तो इस पर हमारी पुलिस की टीम मौका पर आई थी और मौका को सिक्योर किया है और उसी दौरान उच्च अधिकारियों को भी सूचित किया गया तथा आर्मी और एयरफोर्स को भी सूचित किया है। जैसे उनकी टीमें आएंगी, उस हिसाब से वो अपने हिसाब से कार्रवाई करेंगे, तो उनके हैंड ओवर किया जाएगा। फोर्स वाले आए हैं।
हाँ जी।
ये इसको चेक कर रहे हैं, तो ये अपना बम डिस्पोजल स्क्वाड बुला रहे हैं, तो उसके बाद।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਦੱਸ ਦਈਏ, ਅੱਜ ਸਵੇਰੇ ਇੰਦੌਰਾ ਸਬ ਡਿਵੀਜ਼ਨ ਦੇ ਪਿੰਡ ਪੰਚਾਇਤ ਸਨੌਰ ਵਿੱਚ ਸਥਾਨਕ ਨਿਵਾਸੀਆਂ ਨੂੰ ਇੱਕ ਅਣਜਾਣ ਜ਼ਿੰਦਾ ਮੋਰਟਾਰ ਮਿਲਿਆ ਹੈ ਤੇ ਸੂਚਨਾ ਮਿਲਦੇ ਹੀ ਡੀਐਸਪੀ ਸੰਜੀਵ ਕੁਮਾਰ ਪੁਲਿਸ ਟੀਮ ਦੇ ਨਾਲ ਮੌਕੇ ਤੇ ਪਹੁੰਚੇ ਤੇ ਇਲਾਕੇ ਨੂੰ ਘੇਰਾ ਪਾ ਕੇ ਸਬੂਤ ਇਕੱਠੇ ਕਰਨ ਦੀ ਸ਼ੁਰੂਆਤ ਜਿਹੜੀ ਹੈ ਉਹ ਕਰ ਦਿੱਤੀ ਗਈ ਹੈ ਤੇ ਉੱਥੇ ਹੀ ਡੀਐਸਪੀ ਸੰਜੀਵ ਕੁਮਾਰ ਦੇ ਅਨੁਸਾਰ ਮੌਕੇ ਤੋਂ ਕੁਝ ਮਹੱਤਵਪੂਰਨ ਸੁਰਾਗ ਜਿਹੜੇ ਨੇ ਉਹ ਮਿਲੇ ਨੇ, ਜਿਸ ਦੀ ਗੰਭੀਰਤਾ ਨੂੰ ਦੇਖਦੇ ਹੋਏ ਫੌਜ ਨੂੰ ਵੀ ਜਿਹੜਾ ਹੈ ਸੂਚਿਤ ਕੀਤਾ ਗਿਆ ਹੈ ਤੇ ਫੌਜ ਦੀ ਇੱਕ ਟੀਮ ਜਲਦੀ ਹੀ ਮੌਕੇ ਤੇ ਪਹੁੰਚ ਗਈ ਤੇ ਮੋਰਟਾਰ ਦੀ ਤਕਨੀਕੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਤੇ ਦੱਸ ਦਈਏ, ਜਾਂਚ ਦੌਰਾਨ ਫੌਜ ਦੇ ਅਧਿਕਾਰੀਆਂ ਨੇ ਪਾਇਆ ਹੈ ਕਿ ਉਕਤ ਮੋਰਟਾਰ ਅਜੇ ਤੱਕ ਫਟਿਆ ਨਹੀਂ ਹੈ ਤੇ ਇਹ ਇੱਕ ਪਤਲੀ ਟਾਹਣੀ ਤੇ ਫਸਿਆ ਹੋਇਆ ਹੈ। ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਫੌਜ ਦੇ ਅਧਿਕਾਰੀਆਂ ਨੇ ਖੇਤਰ ਨੂੰ ਸੀਲ ਕਰ ਦਿੱਤਾ ਹੈ ਤੇ ਮੋਰਟਾਰ ਨੂੰ ਸੁਰੱਖਿਅਤ ਢੰਗ ਦੇ ਨਾਲ ਡਿਫਿਊਜ਼ ਕਰਨ ਦੇ ਲਈ ਬੰਬ ਡਿਸਪੋਜ਼ਲ ਸਕੁਐਡ ਨੂੰ ਜਿਹੜਾ ਹੈ ਉਹ ਬੁਲਾਇਆ ਗਿਆ ਹੈ। ਤੇ ਦੱਸ ਦਈਏ, ਪੁਲਿਸ ਅਤੇ ਫੌਜ ਹੁਣ ਇਹ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਇਹ ਕਿੱਥੋਂ ਆਇਆ ਤੇ ਇਸ ਦਾ ਉਦੇਸ਼ ਕੀ ਹੈ ਤੇ ਇਸ ਵਿੱਚ ਕਿਸੇ ਵੀ ਦੇਸ਼ ਵਿਰੋਧੀ ਗਤੀਵਿਧੀ ਦੇ ਨਾਲ ਜੇ ਸੰਬੰਧਿਤ ਹੈ, ਇਸ ਦੇ ਕੋਈ ਸੰਕੇਤ ਜਿਹੜਾ ਹੈ ਉਹ ਹਜੇ ਨਹੀਂ ਮਿਲਿਆ ਤੇ ਘਟਨਾ ਸਥਾਨ ਦੀ ਬਣਤਰ ਅਤੇ ਮੋਰਟਾਰ ਡਿੱਗਣ ਦੇ ਤਰੀਕੇ ਨੂੰ ਦੇਖਦੇ ਹੋਏ ਇਹ ਸਵਾਲ ਜਿਹੜਾ ਉਠਾਇਆ ਜਾ ਰਿਹਾ ਹੈ ਕਿ ਇਹ ਸਿਰਫ ਇੱਕ ਹਾਦਸਾ ਹੈ ਜਾਂ ਫਿਰ ਕਿਸੇ ਦੀ ਸੋਚੀ ਸਮਝੀ ਸਾਜ਼ਿਸ਼ ਹੈ। ਦੱਸ ਦਈਏ, ਇਸ ਸੰਦਰਭ ਵਿੱਚ ਹਾਲ ਹੀ ਵਿੱਚ ਹਰਿਆਣਾ ਵਿੱਚ ਫੜੇ ਗਏ ਪਾਕਿਸਤਾਨੀ ਜਾਸੂਸ ਦਾ ਵੀ ਜ਼ਿਕਰ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ ਤੇ ਇਸ ਸਮੇਂ ਸੁਰੱਖਿਆ ਏਜੰਸੀਆਂ ਹਰ ਪਹਿਲੂ ਦੀ ਬਾਰੀਕੀ ਦੇ ਨਾਲ ਜਾਂਚ ਵੀ ਕਰ ਰਹੀਆਂ।
आज सुबह थाने में सूचना मिली थी कि यहाँ पे सनौर गांव में एक मोर्टार शेल के जैसा कुछ संदिग्ध अवस्था में है, तो इस पर हमारी पुलिस की टीम मौका पर आई थी और मौका को सिक्योर किया है और उसी दौरान उच्च अधिकारियों को भी सूचित किया गया तथा आर्मी और एयरफोर्स को भी सूचित किया है। जैसे उनकी टीमें आएंगी, उस हिसाब से वो अपने हिसाब से कार्रवाई करेंगे, तो उनके हैंड ओवर किया जाएगा। फोर्स वाले आए हैं।
हाँ जी।
ये इसको चेक कर रहे हैं, तो ये अपना बॉम्ब डिस्पोजल स्क्वाड बुला रहे हैं, तो उसके बाद।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਦੱਸ ਦਈਏ, ਅੱਜ ਸਵੇਰੇ ਇੰਦੌਰਾ ਸਬ ਡਿਵੀਜ਼ਨ ਦੇ ਪਿੰਡ ਪੰਚਾਇਤ ਸਨੌਰ ਵਿੱਚ ਸਥਾਨਕ ਨਿਵਾਸੀਆਂ ਨੂੰ ਇੱਕ ਅਣਜਾਣ ਜ਼ਿੰਦਾ ਮੋਰਟਾਰ ਮਿਲਿਆ ਹੈ ਤੇ ਸੂਚਨਾ ਮਿਲਦੇ ਹੀ ਡੀਐਸਪੀ ਸੰਜੀਵ ਕੁਮਾਰ ਪੁਲਿਸ ਟੀਮ ਦੇ ਨਾਲ ਮੌਕੇ ਤੇ ਪਹੁੰਚੇ ਤੇ ਇਲਾਕੇ ਨੂੰ ਘੇਰਾ ਪਾ ਕੇ ਸਬੂਤ ਇਕੱਠੇ ਕਰਨ ਦੀ ਸ਼ੁਰੂਆਤ ਜਿਹੜੀ ਹੈ ਉਹ ਕਰ ਦਿੱਤੀ ਗਈ ਹੈ। ਤੇ ਉੱਥੇ ਹੀ ਡੀਐਸਪੀ ਸੰਜੀਵ ਕੁਮਾਰ ਦੇ ਅਨੁਸਾਰ ਮੌਕੇ ਤੋਂ ਕੁਝ ਮਹੱਤਵਪੂਰਨ ਸੁਰਾਗ ਜਿਹੜੇ ਨੇ ਉਹ ਮਿਲੇ ਨੇ, ਜਿਸ ਦੀ ਗੰਭੀਰਤਾ ਨੂੰ ਦੇਖਦੇ ਹੋਏ ਫੌਜ ਨੂੰ ਵੀ ਜਿਹੜਾ ਹੈ ਸੂਚਿਤ ਕੀਤਾ ਗਿਆ ਹੈ ਤੇ ਫੌਜ ਦੀ ਇੱਕ ਟੀਮ ਜਲਦੀ ਹੀ ਮੌਕੇ ਤੇ ਪਹੁੰਚ ਗਈ ਤੇ ਮੋਰਟਾਰ ਦੀ ਤਕਨੀਕੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਤੇ ਦੱਸ ਦਈਏ, ਜਾਂਚ ਦੌਰਾਨ ਫੌਜ ਦੇ ਅਧਿਕਾਰੀਆਂ ਨੇ ਪਾਇਆ ਹੈ ਕਿ ਉਕਤ ਮੋਰਟਾਰ ਅਜੇ ਤੱਕ ਫਟਿਆ ਨਹੀਂ ਹੈ ਤੇ ਇਹ ਇੱਕ ਪਤਲੀ ਟਾਹਣੀ ਤੇ ਫਸਿਆ ਹੋਇਆ ਹੈ। ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਫੌਜ ਦੇ ਅਧਿਕਾਰੀਆਂ ਨੇ ਖੇਤਰ ਨੂੰ ਸੀਲ ਕਰ ਦਿੱਤਾ ਹੈ ਤੇ ਮੋਰਟਾਰ ਨੂੰ ਸੁਰੱਖਿਅਤ ਢੰਗ ਦੇ ਨਾਲ ਡਿਫਿਊਜ਼ ਕਰਨ ਦੇ ਲਈ ਬੰਬ ਡਿਸਪੋਜ਼ਲ ਸਕੁਐਡ ਨੂੰ ਜਿਹੜਾ ਹੈ ਉਹ ਬੁਲਾਇਆ ਗਿਆ ਹੈ। ਤੇ ਦੱਸ ਦਈਏ, ਪੁਲਿਸ ਅਤੇ ਫੌਜ ਹੁਣ ਇਹ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਇਹ ਕਿੱਥੋਂ ਆਇਆ ਤੇ ਇਸ ਦਾ ਉਦੇਸ਼ ਕੀ ਹੈ ਤੇ ਇਸ ਵਿੱਚ ਕਿਸੇ ਵੀ ਦੇਸ਼ ਵਿਰੋਧੀ ਗਤੀਵਿਧੀ ਦੇ ਨਾਲ ਜੇ ਸੰਬੰਧਿਤ ਹੈ, ਇਸ ਦੇ ਕੋਈ ਸੰਕੇਤ ਜਿਹੜਾ ਹੈ ਉਹ ਹਜੇ ਨਹੀਂ ਮਿਲਿਆ। ਤੇ ਘਟਨਾ ਸਥਾਨ ਦੀ ਬਣਤਰ ਅਤੇ ਮੋਰਟਾਰ ਡਿੱਗਣ ਦੇ ਤਰੀਕੇ ਨੂੰ ਦੇਖਦੇ ਹੋਏ ਇਹ ਸਵਾਲ ਜਿਹੜਾ ਉਠਾਇਆ ਜਾ ਰਿਹਾ ਹੈ ਕਿ ਇਹ ਸਿਰਫ ਇੱਕ ਹਾਦਸਾ ਹੈ ਜਾਂ ਫਿਰ ਕਿਸੇ ਦੀ ਸੋਚੀ ਸਮਝੀ ਸਾਜ਼ਿਸ਼ ਹੈ। ਦੱਸ ਦਈਏ, ਇਸ ਸੰਦਰਭ ਵਿੱਚ ਹਾਲ ਹੀ ਵਿੱਚ ਹਰਿਆਣਾ ਵਿੱਚ ਫੜੇ ਗਏ ਪਾਕਿਸਤਾਨੀ ਜਾਸੂਸ ਦਾ ਵੀ ਜ਼ਿਕਰ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ ਤੇ ਇਸ ਸਮੇਂ ਸੁਰੱਖਿਆ ਏਜੰਸੀਆਂ ਹਰ ਪਹਿਲੂ ਦੀ ਬਾਰੀਕੀ ਦੇ ਨਾਲ ਜਾਂਚ ਵੀ ਕਰ ਰਹੀਆਂ ਨੇ।
आज सुबह थाने में सूचना मिली थी कि यहाँ पे सनौर गांव में एक मोर्टार शेल के जैसा कुछ संदिग्ध अवस्था में है, तो इस पर हमारी पुलिस की टीम मौका पर आई थी और मौका को सिक्योर किया है और उसी दौरान उच्च अधिकारियों को भी सूचित किया गया तथा आर्मी और एयरफोर्स को भी सूचित किया है। जैसे उनकी टीमें आएंगी, उस हिसाब से वो अपने हिसाब से कार्रवाई करेंगे, तो उनके हैंड ओवर किया जाएगा। फोर्स वाले आए हैं।
हाँ जी।
ये इसको चेक कर रहे हैं, तो ये अपना बॉम्ब डिस्पोजल स्क्वाड बुला रहे हैं, तो उसके बाद।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਦੱਸ ਦਈਏ, ਅੱਜ ਸਵੇਰੇ ਇੰਦੌਰਾ ਸਬ ਡਿਵੀਜ਼ਨ ਦੇ ਪਿੰਡ ਪੰਚਾਇਤ ਸਨੌਰ ਵਿੱਚ ਸਥਾਨਕ ਨਿਵਾਸੀਆਂ ਨੂੰ ਇੱਕ ਅਣਜਾਣ ਜ਼ਿੰਦਾ ਮੋਰਟਾਰ ਮਿਲਿਆ ਹੈ ਤੇ ਸੂਚਨਾ ਮਿਲਦੇ ਹੀ ਡੀਐਸਪੀ ਸੰਜੀਵ ਕੁਮਾਰ ਪੁਲਿਸ ਟੀਮ ਦੇ ਨਾਲ ਮੌਕੇ ਤੇ ਪਹੁੰਚੇ ਤੇ ਇਲਾਕੇ ਨੂੰ ਘੇਰਾ ਪਾ ਕੇ ਸਬੂਤ ਇਕੱਠੇ ਕਰਨ ਦੀ ਸ਼ੁਰੂਆਤ ਜਿਹੜੀ ਹੈ ਉਹ ਕਰ ਦਿੱਤੀ ਗਈ ਹੈ। ਤੇ ਉੱਥੇ ਹੀ ਡੀਐਸਪੀ ਸੰਜੀਵ ਕੁਮਾਰ ਦੇ ਅਨੁਸਾਰ ਮੌਕੇ ਤੋਂ ਕੁਝ ਮਹੱਤਵਪੂਰਨ ਸੁਰਾਗ ਜਿਹੜੇ ਨੇ ਉਹ ਮਿਲੇ ਨੇ, ਜਿਸ ਦੀ ਗੰਭੀਰਤਾ ਨੂੰ ਦੇਖਦੇ ਹੋਏ ਫੌਜ ਨੂੰ ਵੀ ਜਿਹੜਾ ਹੈ ਸੂਚਿਤ ਕੀਤਾ ਗਿਆ ਹੈ ਤੇ ਫੌਜ ਦੀ ਇੱਕ ਟੀਮ ਜਲਦੀ ਹੀ ਮੌਕੇ ਤੇ ਪਹੁੰਚ ਗਈ ਤੇ ਮੋਰਟਾਰ ਦੀ ਤਕਨੀਕੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਤੇ ਦੱਸ ਦਈਏ, ਜਾਂਚ ਦੌਰਾਨ ਫੌਜ ਦੇ ਅਧਿਕਾਰੀਆਂ ਨੇ ਪਾਇਆ ਹੈ ਕਿ ਉਕਤ ਮੋਰਟਾਰ ਅਜੇ ਤੱਕ ਫਟਿਆ ਨਹੀਂ ਹੈ ਤੇ ਇਹ ਇੱਕ ਪਤਲੀ ਟਾਹਣੀ ਤੇ ਫਸਿਆ ਹੋਇਆ ਹੈ। ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਫੌਜ ਦੇ ਅਧਿਕਾਰੀਆਂ ਨੇ ਖੇਤਰ ਨੂੰ ਸੀਲ ਕਰ ਦਿੱਤਾ ਹੈ ਤੇ ਮੋਰਟਾਰ ਨੂੰ ਸੁਰੱਖਿਅਤ ਢੰਗ ਦੇ ਨਾਲ ਡਿਫਿਊਜ਼ ਕਰਨ ਦੇ ਲਈ ਬੰਬ ਡਿਸਪੋਜ਼ਲ ਸਕੁਐਡ ਨੂੰ ਜਿਹੜਾ ਹੈ ਉਹ ਬੁਲਾਇਆ ਗਿਆ ਹੈ। ਤੇ ਦੱਸ ਦਈਏ, ਪੁਲਿਸ ਅਤੇ ਫੌਜ ਹੁਣ ਇਹ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਇਹ ਕਿੱਥੋਂ ਆਇਆ ਤੇ ਇਸ ਦਾ ਉਦੇਸ਼ ਕੀ ਹੈ ਤੇ ਇਸ ਵਿੱਚ ਕਿਸੇ ਵੀ ਦੇਸ਼ ਵਿਰੋਧੀ ਗਤੀਵਿਧੀ ਦੇ ਨਾਲ ਜੇ ਸੰਬੰਧਿਤ ਹੈ, ਇਸ ਦੇ ਕੋਈ ਸੰਕੇਤ ਜਿਹੜਾ ਹੈ ਉਹ ਹਜੇ ਨਹੀਂ ਮਿਲਿਆ ਤੇ ਘਟਨਾ ਸਥਾਨ ਦੀ ਬਣਤਰ ਅਤੇ ਮੋਰਟਾਰ ਡਿੱਗਣ ਦੇ ਤਰੀਕੇ ਨੂੰ ਦੇਖਦੇ ਹੋਏ ਇਹ ਸਵਾਲ ਜਿਹੜਾ ਉਠਾਇਆ ਜਾ ਰਿਹਾ ਹੈ ਕਿ ਇਹ ਸਿਰਫ ਇੱਕ ਹਾਦਸਾ ਹੈ ਜਾਂ ਫਿਰ ਕਿਸੇ ਦੀ ਸੋਚੀ ਸਮਝੀ ਸਾਜ਼ਿਸ਼ ਹੈ। ਦੱਸ ਦਈਏ, ਇਸ ਸੰਦਰਭ ਵਿੱਚ ਹਾਲ ਹੀ ਵਿੱਚ ਹਰਿਆਣਾ ਵਿੱਚ ਫੜੇ ਗਏ ਪਾਕਿਸਤਾਨੀ ਜਾਸੂਸ ਦਾ ਵੀ ਜ਼ਿਕਰ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ ਤੇ ਇਸ ਸਮੇਂ ਸੁਰੱਖਿਆ ਏਜੰਸੀਆਂ ਹਰ ਪਹਿਲੂ ਦੀ ਬਾਰੀਕੀ ਦੇ ਨਾਲ ਜਾਂਚ ਵੀ ਕਰ ਰਹੀਆਂ ਨੇ।
आज सुबह थाने में सूचना मिली थी कि यहाँ पे सनौर गांव में एक मोर्टार शेल के जैसा कुछ संदिग्ध अवस्था में है, तो इस पर हमारी पुलिस की टीम मौका पर आई थी और मौका को सिक्योर किया है और उसी दौरान उच्च अधिकारियों को भी सूचित किया गया तथा आर्मी और एयरफोर्स को भी सूचित किया है। जैसे उनकी टीमें आएंगी, उस हिसाब से वो अपने हिसाब से कार्रवाई करेंगे, तो उनके हैंड ओवर किया जाएगा। फोर्स वाले आए हैं।
हाँ जी।
ये इसको चेक कर रहे हैं, तो ये अपना बॉम्ब डिस्पोजल स्क्वाड बुला रहे हैं, तो उसके बाद।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਦੱਸ ਦਈਏ, ਅੱਜ ਸਵੇਰੇ ਇੰਦੌਰਾ ਸਬ ਡਿਵੀਜ਼ਨ ਦੇ ਪਿੰਡ ਪੰਚਾਇਤ ਸਨੌਰ ਵਿੱਚ ਸਥਾਨਕ ਨਿਵਾਸੀਆਂ ਨੂੰ ਇੱਕ ਅਣਜਾਣ ਜ਼ਿੰਦਾ ਮੋਰਟਾਰ ਮਿਲਿਆ ਹੈ ਤੇ ਸੂਚਨਾ ਮਿਲਦੇ ਹੀ ਡੀਐਸਪੀ ਸੰਜੀਵ ਕੁਮਾਰ ਪੁਲਿਸ ਟੀਮ ਦੇ ਨਾਲ ਮੌਕੇ ਤੇ ਪਹੁੰਚੇ ਤੇ ਇਲਾਕੇ ਨੂੰ ਘੇਰਾ ਪਾ ਕੇ ਸਬੂਤ ਇਕੱਠੇ ਕਰਨ ਦੀ ਸ਼ੁਰੂਆਤ ਜਿਹੜੀ ਹੈ ਉਹ ਕਰ ਦਿੱਤੀ ਗਈ ਹੈ ਤੇ ਉੱਥੇ ਹੀ ਡੀਐਸਪੀ ਸੰਜੀਵ ਕੁਮਾਰ ਦੇ ਅਨੁਸਾਰ ਮੌਕੇ ਤੋਂ ਕੁਝ ਮਹੱਤਵਪੂਰਨ ਸੁਰਾਗ ਜਿਹੜੇ ਨੇ ਉਹ ਮਿਲੇ ਨੇ, ਜਿਸ ਦੀ ਗੰਭੀਰਤਾ ਨੂੰ ਦੇਖਦੇ ਹੋਏ ਫੌਜ ਨੂੰ ਵੀ ਜਿਹੜਾ ਹੈ ਸੂਚਿਤ ਕੀਤਾ ਗਿਆ ਹੈ ਤੇ ਫੌਜ ਦੀ ਇੱਕ ਟੀਮ ਜਲਦੀ ਹੀ ਮੌਕੇ ਤੇ ਪਹੁੰਚ ਗਈ ਤੇ ਮੋਰਟਾਰ ਦੀ ਤਕਨੀਕੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਤੇ ਦੱਸ ਦਈਏ, ਜਾਂਚ ਦੌਰਾਨ ਫੌਜ ਦੇ ਅਧਿਕਾਰੀਆਂ ਨੇ ਪਾਇਆ ਹੈ ਕਿ ਉਕਤ ਮੋਰਟਾਰ ਅਜੇ ਤੱਕ ਫਟਿਆ ਨਹੀਂ ਹੈ ਤੇ ਇਹ ਇੱਕ ਪਤਲੀ ਟਾਹਣੀ ਤੇ ਫਸਿਆ ਹੋਇਆ ਹੈ। ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਫੌਜ ਦੇ ਅਧਿਕਾਰੀਆਂ ਨੇ ਖੇਤਰ ਨੂੰ ਸੀਲ ਕਰ ਦਿੱਤਾ ਹੈ ਤੇ ਮੋਰਟਾਰ ਨੂੰ ਸੁਰੱਖਿਅਤ ਢੰਗ ਦੇ ਨਾਲ ਡਿਫਿਊਜ਼ ਕਰਨ ਦੇ ਲਈ ਬੰਬ ਡਿਸਪੋਜ਼ਲ ਸਕੁਐਡ ਨੂੰ ਜਿਹੜਾ ਹੈ ਉਹ ਬੁਲਾਇਆ ਗਿਆ ਹੈ। ਤੇ ਦੱਸ ਦਈਏ, ਪੁਲਿਸ ਅਤੇ ਫੌਜ ਹੁਣ ਇਹ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਇਹ ਕਿੱਥੋਂ ਆਇਆ ਤੇ ਇਸ ਦਾ ਉਦੇਸ਼ ਕੀ ਹੈ ਤੇ ਇਸ ਵਿੱਚ ਕਿਸੇ ਵੀ ਦੇਸ਼ ਵਿਰੋਧੀ ਗਤੀਵਿਧੀ ਦੇ ਨਾਲ ਜੇ ਸੰਬੰਧਿਤ ਹੈ, ਇਸ ਦੇ ਕੋਈ ਸੰਕੇਤ ਜਿਹੜਾ ਹੈ ਉਹ ਹਜੇ ਨਹੀਂ ਮਿਲਿਆ ਤੇ ਘਟਨਾ ਸਥਾਨ ਦੀ ਬਣਤਰ ਅਤੇ ਮੋਰਟਾਰ ਡਿੱਗਣ ਦੇ ਤਰੀਕੇ ਨੂੰ ਦੇਖਦੇ ਹੋਏ ਇਹ ਸਵਾਲ ਜਿਹੜਾ ਉਠਾਇਆ ਜਾ ਰਿਹਾ ਹੈ ਕਿ ਇਹ ਸਿਰਫ ਇੱਕ ਹਾਦਸਾ ਹੈ ਜਾਂ ਫਿਰ ਕਿਸੇ ਦੀ ਸੋਚੀ ਸਮਝੀ ਸਾਜ਼ਿਸ਼ ਹੈ। ਦੱਸ ਦਈਏ, ਇਸ ਸੰਦਰਭ ਵਿੱਚ ਹਾਲ ਹੀ ਵਿੱਚ ਹਰਿਆਣਾ ਵਿੱਚ ਫੜੇ ਗਏ ਪਾਕਿਸਤਾਨੀ ਜਾਸੂਸ ਦਾ ਵੀ ਜ਼ਿਕਰ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ ਤੇ ਇਸ ਸਮੇਂ ਸੁਰੱਖਿਆ ਏਜੰਸੀਆਂ ਹਰ ਪਹਿਲੂ ਦੀ ਬਾਰੀਕੀ ਦੇ ਨਾਲ ਜਾਂਚ ਵੀ ਕਰ ਰਹੀਆਂ ਨੇ।
आज सुबह थाने में सूचना मिली थी कि यहाँ पे सनौर गांव में एक मोर्टार शेल के जैसा कुछ संदिग्ध अवस्था में है, तो इस पर हमारी पुलिस की टीम मौका पर आई थी और मौका को सिक्योर किया है और उसी दौरान उच्च अधिकारियों को भी सूचित किया गया तथा आर्मी और एयरफोर्स को भी सूचित किया है। जैसे उनकी टीमें आएंगी, उस हिसाब से वो अपने हिसाब से कार्रवाई करेंगे, तो उनके हैंड ओवर किया जाएगा। फोर्स वाले आए हैं।
हाँ जी।
ये इसको चेक कर रहे हैं, तो जी, अपना बॉम्ब डिस्पोजल स्क्वाड बुला रहे हैं, तो उसके बाद।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਦੱਸ ਦਈਏ, ਅੱਜ ਸਵੇਰੇ ਇੰਦੌਰਾ ਸਬ ਡਿਵੀਜ਼ਨ ਦੇ ਪਿੰਡ ਪੰਚਾਇਤ ਸਨੌਰ ਵਿੱਚ ਸਥਾਨਕ ਨਿਵਾਸੀਆਂ ਨੂੰ ਇੱਕ ਅਣਜਾਣ ਜ਼ਿੰਦਾ ਮੋਰਟਾਰ ਮਿਲਿਆ ਹੈ ਤੇ ਸੂਚਨਾ ਮਿਲਦੇ ਹੀ ਡੀਐਸਪੀ ਸੰਜੀਵ ਕੁਮਾਰ ਪੁਲਿਸ ਟੀਮ ਦੇ ਨਾਲ ਮੌਕੇ ਤੇ ਪਹੁੰਚੇ ਤੇ ਇਲਾਕੇ ਨੂੰ ਘੇਰਾ ਪਾ ਕੇ ਸਬੂਤ ਇਕੱਠੇ ਕਰਨ ਦੀ ਸ਼ੁਰੂਆਤ ਜਿਹੜੀ ਹੈ ਉਹ ਕਰ ਦਿੱਤੀ ਗਈ ਹੈ ਤੇ ਉੱਥੇ ਹੀ ਡੀਐਸਪੀ ਸੰਜੀਵ ਕੁਮਾਰ ਦੇ ਅਨੁਸਾਰ ਮੌਕੇ ਤੋਂ ਕੁਝ ਮਹੱਤਵਪੂਰਨ ਸੁਰਾਗ ਜਿਹੜੇ ਨੇ ਉਹ ਮਿਲੇ ਨੇ।